ਆਪਣੀ ਕਮਿਊਨਿਟੀ ਨਾਲ ਇੱਥੇ ਬਹੁਤ ਧੱਕਾ ਹੋ ਰਿਹਾ, ਤੁਹਾਨੂੰ ਪਤਾ ਆ। ਹੁਣ ਜਿਹੜਾ ਡਰਾਈਵਰ ਨੇ ਆਹ ਕੰਮ ਕਰਿਆ ਜਿਹੜਾ ਹਨਾ, ਮੈਂ ਇਹ ਵੀਡੀਓ ਕਿਉਂ ਬਣਾਉਣ ਲੱਗਿਆ? ਕਿਉਂਕਿ ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖੀ ਜਾਂਦਾ ਜਿੱਥੇ ਯੈਸ ਆਪਣੇ ਬੰਦੇ ਤੋਂ ਅਸੀਂ ਮੰਨਦੇ ਹਾਂ ਉਹ ਤੋਂ ਗਲਤੀ ਹੋਈ, ਅਸੀਂ ਕਹਿੰਦੇ ਹਾਂ, ਅਸੀਂ ਸ਼ਰੇਆਮ ਕਹਿੰਦੇ ਹਾਂ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। And then you have lot of these, especially ਆਪਣੇ guy, some of you guys, right, ਉਹਨੂੰ ਸਪੋਰਟ ਕਰ ਰਹੇ ਆ। ਬਾਈ, ਇਦਾਂ ਦੀਆਂ ਹਰਕਤਾਂ ਨੂੰ ਤੁਸੀਂ ਸਪੋਰਟ ਕਰੋਗੇ? ਰੱਬ ਨਾ ਕਰਦਾ, ਰੱਬ ਨਾ ਕਰੇ ਕੱਲ੍ਹ ਨੂੰ ਕੋਈ ਗੋਰਾ ਇਦਾਂ ਯੂ ਟਰਨ ਮਾਰ ਦੇਵੇ ਤੇ ਤੁਹਾਡੀ ਫੈਮਿਲੀ ਗੱਡੀ ਦੇ ਵਿੱਚ ਹੋਵੇ ਜਾਂਦੀ ਤੇ ਉਹਨਾਂ ਦਾ, ਤੁਹਾਡੀ ਸਾਰੀ ਫੈਮਿਲੀ ਦਾ ਦੇਹਾਂਤ ਹੋ ਜਾਂਦਾ ਉਹ ਉਹ ਟਰੱਕ ਦੇ ਵਿੱਚ ਵੱਜ ਕੇ, ਫੇਰ ਵੀ ਤੁਸੀਂ ਕਹੋਗੇ ਵੀ ਛੱਡੋ ਯਾਰ, ਉਹ ਤੋਂ ਗਲਤੀ ਹੋ ਗਈ, ਆਪਣਾ ਅੱਗੇ ਵਧੀਆ, ਆਪਾਂ ਉਹਨੂੰ ਮਾਫ ਕਰ ਲੈਣਾ ਚਾਹੀਦਾ, ਆਪਾਂ ਉਹਨੂੰ ਚਾਹ ਨਹੀਂ? ਤੁਸੀਂ ਨਹੀਂ ਚਾਹ, ਤੁਸੀਂ ਚਾਹੋਗੇ ਸੌ ਪਰਸੈਂਟ ਬਈ ਬੰਦੇ ਨੂੰ ਫਾਂਸੀ ਤੱਕ ਹੋਵੇ, ਕਿਉਂਕਿ ਉਹਦੇ ਕਰਕੇ ਮੇਰੇ ਪਰਿਵਾਰ ਦੀ ਮੌਤ ਹੋ ਗਈ। ਹੁਣ ਮੈਂ ਜਿਹੜੀ ਤੁਹਾਨੂੰ ਗੱਲ ਇਹ ਕਹਿ ਰਿਹਾ ਵੀ ਆਪਣੀ ਕਮਿਊਨਿਟੀ ਨਾਲ ਧੱਕਾ ਹੋ ਰਿਹਾ, ਪਤਾ ਕਿਉਂ ਧੱਕਾ ਹੋ ਰਿਹਾ? ਹੁਣ ਇੱਕ ਬੰਦੇ ਨੇ ਗਲਤੀ ਕੀਤੀ, ਸਮਝਦੇ ਹੋ, ਇੱਕ ਬੰਦੇ ਨੇ ਗਲਤੀ ਕੀਤੀ ਤਾਂ ਪੂਰਾ ਹੀ ਪੂਰੀ ਹੀ ਆਪਣੀ ਜਿੰਨੀ ਜਿੰਨੀ ਇੱਥੇ ਸਿੱਖ ਕੌਮ ਆ ਨਾ, ਹੁਣ ਸਪੈਸ਼ਲੀ ਜਿੰਨੀ ਨਾਈਨ ਇਲੈਵਨ ਤੋਂ ਬਾਅਦ ਇੱਜ਼ਤ ਬਣਾਉਣ ਤੇ ਆਪਣਾ ਜ਼ੋਰ ਲੱਗ ਗਿਆ ਹਨਾ, ਕਿਉਂਕਿ ਉਦੋਂ ਵੀ ਤੁਹਾਨੂੰ ਪਤਾ ਕਿੱਦਾਂ ਹੋਇਆ ਸੀ, ਪੱਗਾਂ ਵਾਲਿਆਂ ਨੂੰ ਸ਼ਰੇਆਮ ਕਹਿੰਦੇ ਸੀ, ਕੁੱਟਦੇ ਸੀ, ਮਾਰਦੇ ਸੀ ਉਹ, "Go back to your country", ਫਲਾਨਾ ਧਮਕੜਾ। ਬਾਈ, ਮੈਂ ਤੁਹਾਨੂੰ ਦੱਸਦਾ, ਤੁਸੀਂ ਹਨਾ ਸਿਰਫ ਸਾਡਾ ਬੇੜਾ ਗਰਕ ਹੁਣ ਕਿਉਂ ਹੋ ਰਿਹਾ? ਕਿਉਂਕਿ ਅਸੀਂ ਆਪਣੇ ਆਪਣਿਆਂ ਨਾਲ ਹੀ ਲੜੀ ਜਾਂਦੇ ਆ। ਅਸੀਂ ਆਪਣੇ ਹੀ ਆਪਣੇ ਬੰਦੇ ਬਸ ਸਿਰਫ ਆਪਣੀ ਕਮਿਊਨਿਟੀ ਦੀ ਹੀ ਨਿੰਦਿਆ ਕਰਕੇ ਖੁਸ਼ ਨੇ, ਹੋਰ ਇਹਨਾਂ ਨੂੰ ਕੋਈ ਦੀਂਹਦਾ ਨਹੀਂ ਆ। ਹੁਣ ਇੱਕ ਦਿਨ ਪਹਿਲਾਂ ਇਹ ਇਦਣ ਹਾਦਸਾ ਹੋਇਆ ਨਾ, ਇੱਕ ਦਿਨ ਪਹਿਲਾਂ ਉਹ ਗੋਰੇ ਨੇ ਜਿਹੜਾ ਕਾਂਸਸ ਦੇ ਵਿੱਚ ਦੂਜਾ ਟਰੱਕ ਡਰਾਈਵਰ ਮਾਰਿਆ, ਰਾਈਟ, ਉਹਦੇ ਤੇ ਟਰੱਕ ਚੜ੍ਹਾਤਾ। ਮੈਂ ਉਹਦੀ ਇੱਥੇ ਫੋਟੋ ਲਾ ਦੇਣੀ ਆ। ਤੇ ਮੇਰੀ ਰਿਕੁਐਸਟ ਆ ਤੁਹਾਨੂੰ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹਨਾ ਇਹ ਵੀਡੀਓ ਦੇਖਦੇ ਆ ਕਿਸੇ ਦੇ ਵੀ ਪੇਜ ਤੇ ਜਿਹੜਾ ਆਪਣੇ ਪੰਜਾਬੀ ਨੇ ਯੂ ਟਰਨ ਮਾਰਿਆ, because ਜਿੰਨੇ ਨਿਊਜ਼ ਚੈਨਲ ਆ, ਜਿੰਨੇ ਸਾਲੇ ਸੋਸ਼ਲ ਮੀਡੀਆ ਵਾਲੇ ਆ, ਜਿੰਨੇ ਸਾਰੇ, ਉਹ ਸਾਰੇ ਔਰ ਸਾਰੇ ਇੱਕ ਸਿੱਖ ਦੀ ਹੀ ਗੱਲ ਕਰ ਰਹੇ ਨੇ ਰਾਈਟ now, ਕਿਉਂਕਿ ਉਹ ਇੰਡੀਆ ਤੋਂ ਆ, ਉਹ ਇਮੀਗ੍ਰੈਂਟ ਆ, ਉਹਨੇ ਕੈਲੀਫੋਰਨੀਆ ਦੇ ਵਿੱਚ ਲਾਇਸੈਂਸ ਲਿਆ। ਹੁਣ ਸਾਰਿਆਂ ਦਾ ਇਹ ਆ ਵੀ ਕੈਲੀਫੋਰਨੀਆ ਸਾਰਿਆਂ ਨੂੰ ਲਾਇਸੈਂਸ ਦੇਈ ਜਾਂਦਾ ਹਨਾ, ਪਰ ਉਹ ਗੋਰੇ ਦੀ ਕੋਈ ਵੀ ਨਹੀਂ ਗੱਲ ਕਰ ਰਿਹਾ। ਕਿਉਂ? ਕਿਉਂਕਿ ਉਹ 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 ਗੋਰਾ ਆ ਤਾਂ ਕਰਕੇ। ਕੰਮ ਤਾਂ ਉਹਨੇ ਵੀ ਭੈੜਾ ਹੀ ਕੀਤਾ, ਕੰਮ ਤਾਂ ਉਹਨੇ ਵੀ ਤਾਂ ਉਹਨੇ ਵੀ ਤਾਂ ਕਿਸੇ ਦੀ ਜਾਨ ਲਈ ਆ, ਉਹ ਵੀ ਇੰਟੈਂਸ਼ਨਲੀ, ਉਹ ਵੀ ਜਾਣ ਬੁੱਝ ਕੇ। ਚੱਲ ਸਾਡੇ ਬੰਦੇ ਨੇ ਤਾਂ ਗਲਤੀ ਕੀਤੀ, ਚੱਲ ਉਹਨੇ ਜਾਣ ਬੁੱਝ ਕੇ ਗਲਤੀ ਕੀਤੀ, ਪਰ ਉਹਦੇ ਪਿੱਛੇ ਉਹਦੀ ਕੋਈ ਇਹ ਇੰਟੈਂਸ਼ਨ ਤਾਂ ਨਹੀਂ ਸੀ ਨਾ ਵੀ ਮੈਂ ਵੀ ਮੈਂ ਯੂ ਟਰਨ ਮਾਰਾਂ ਤੇ ਮੈਂ ਉਧਰੋਂ ਗੱਡੀ ਆ ਰਹੀ ਆ, ਮੈਂ ਉਹਨਾਂ ਦੀ ਜਾਨ ਲੈਣੀ ਆ। ਪਰ ਆਹ ਜਿਹੜਾ ਬੰਦਾ ਗੋਰਾ ਟਰੈਵਿਸ, ਇਹਨੇ ਤਾਂ ਜਾਣ ਬੁੱਝ ਕੇ ਦੂਜੇ ਟਰੱਕ ਡਰਾਈਵਰ ਤੇ ਟਰੱਕ ਚੜ੍ਹਾਤਾ, ਕਿਉਂਕਿ ਇਹਨਾਂ ਦੀ ਕੋਈ ਲਾਗ ਡਾਟ ਹੋਈ ਆ, ਕੋਈ ਅਲਟਰਕੇਸ਼ਨ ਹੋਈ ਆ ਉੱਥੇ ਲਵ ਦੇ ਟਰੱਕ ਸਟਾਪ ਤੇ, ਤੇ ਇੰਨੇ ਬਾਹਰ ਆਉਂਦੇ ਉਹਦੇ ਵਿੱਚ ਟਰਾਲਾ, ਟਰੱਕ ਟਰਾਲਾ ਬੈਕ ਕਰਕੇ ਉਹਦੇ ਉੱਤੇ ਚੜ੍ਹਤਾ, ਉਹਨੂੰ ਮਾਰਤਾ। ਬਟ there is ਨੋ, ਨਾਲੇ ਕਿ ਇਹ ਹਾਦਸਾ ਆਪਣੇ ਵਾਲੇ ਬੰਦੇ ਨਾਲੋਂ ਇੱਕ ਦਿਨ ਪਹਿਲਾਂ ਹੋਇਆ।
ਕਿਤੇ ਵੀ ਕਿਤੇ ਵੀ ਨਹੀਂ ਦੇਖਣ ਨੂੰ ਨਹੀਂ ਮਿਲਿਆ, ਕਿਤੇ ਵੀ ਇਹ ਨਿਊਜ਼ ਚੈਨਲ 'ਚ ਨਹੀਂ ਦੇਖਣ। ਇੱਕ ਨਿਊਜ਼ ਚੈਨਲ ਤੋਂ ਜਿੱਥੋਂ ਮੈਂ ਫੋਟੋ ਚੱਕ ਕੇ ਉਹਦੀ ਲਾਈ ਸੀ, after that it's all been quiet, man. ਕਿਸੇ ਨੇ ਕਿਸੇ ਆਪਣੇ ਬੰਦੇ ਨੇ ਨਹੀਂ ਸ਼ੇਅਰ ਕੀਤਾ। ਮੈਂ ਉਹਦੀ ਵੀਡੀਓ ਬਣਾਈ ਆ, ਇੱਕ ਦੋ ਕੁ ਬੰਦੇ ਮੈਂ ਹੋਰ ਦੇਖਿਆ ਜਿਨ੍ਹਾਂ ਨੇ ਉਹਦੇ ਬਾਰੇ ਬੋਲਿਆ ਆ ਬਾਈ, ਹੋਰ ਸਾਰੇ ਹੀ ਆਪਣੇ ਬੰਦੇ ਨੂੰ ਹੀ ਬਸ ਆਪਣੇ ਵਾਲੇ ਦੇ ਦੁਆਲੇ ਹੋਏ ਹੋ ਆ। ਮੇਰੀ ਰਿਕੁਐਸਟ ਆ ਤੁਹਾਨੂੰ, ਜਿੱਥੇ ਤੁਹਾਨੂੰ ਜਿੱਥੇ ਵੀ ਤੁਹਾਨੂੰ ਕੋਈ ਵੀਡੀਓ ਆ, ਮੈਂ ਫੋਟੋ ਉਹਦੀ ਲਾ ਦੇਣੀ ਆ, ਸਕਰੀਨਸ਼ਾਟ ਮਾਰ ਲਿਓ ਜਾਂ ਤੁਸੀਂ ਗੂਗਲ ਕਰ ਲਓ Kansas truck driver you know ਇਦਾਂ ਕੋਈ ਨਿਊਜ਼ ਕਰ ਲਓ, ਉਹ ਆ ਜਾਏਗਾ ਉੱਥੇ, ਉਹਦੀ ਸਕਰੀਨਸ਼ਾਟ ਮਾਰ ਲਿਓ। ਜਿੱਥੇ ਵੀ ਤੁਹਾਨੂੰ ਆਪਣੇ ਬੰਦੇ ਦੀ ਵੀਡੀਓ ਦਿਸਦੀ ਆ ਹਨਾ, ਕਮੈਂਟ ਦੇ ਵਿੱਚ ਹਨਾ, ਹੁਣ ਟਿਕਟੌਕ ਅਲਾਉ ਕਰਦਾ ਤੁਹਾਨੂੰ ਕਮੈਂਟ ਦੇ ਵਿੱਚ ਫੋਟੋ ਪੇਸਟ ਕਰਨੀ। ਜਿੱਥੇ ਵੀ ਤੁਹਾਨੂੰ ਆਪਣੇ ਬੰਦੇ ਦੀ ਵੀਡੀਓ ਦਿਸਦੀ ਆ ਨਾ, ਜਿਹੜਾ ਮਰਜ਼ੀ ਟਰੱਕਰ ਹੋਵੇ, ਚਾਹੇ ਆਪਣਾ ਬੰਦਾ ਹੀ ਹੋਵੇ ਕੋਈ, ਉਹਦੇ ਬਾਰੇ ਗੱਲ ਕਰਨ ਲੱਗਿਆ, ਉਹ ਗੋਰੇ ਵਾਲੀ ਫੋਟੋ ਉੱਥੇ ਜ਼ਰੂਰ ਲਾ ਕੇ ਉਹਨੂੰ ਪੁੱਛੋ, "What about this one?" ਕੋਈ ਤੁਸੀਂ ਗਾਲ ਨਹੀਂ ਕੱਢਣੀ, ਕੋਈ ਤੁਸੀਂ ਗਲਤ ਨਹੀਂ ਬੋਲਣਾ ਕਿਸੇ ਨੂੰ। Just post that picture and say, just ask, "What about this one? What do you have to say about this one?" Because end of the day ਜਾਨ ਗਈ ਆ, ਉਹ ਵੀ ਜਾਣ ਬੁੱਝ ਕੇ ਮਾਰਿਆ ਗਿਆ ਬੰਦਾ। ਜਸਟ because ਤੇਰੀ ਉਹਦੇ ਨਾਲ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋ ਗਈ ਆ, ਇਦਾਂ ਦਾ ਕਿਸੇ ਲਾਅ ਬੁੱਕ 'ਚ ਨਹੀਂ ਲਿਖਿਆ ਬਾਈ ਜੀ ਇੱਥੇ ਵੀ ਤੁਹਾਡੀ ਕਿਸੇ ਨਾਲ ਲਾਗ ਡਾਟ ਮਾੜੀ ਮੋਟੀ ਹੋ ਗਈ ਤਾਂ ਬੰਦਾ ਗੱਡੀ ਚੜਾ ਦੋ। ਇਹ ਭੈਣ ਦੇ ਯਾਰ, ਜਦੋਂ ਦੇਖ ਲਓ ਇਹਨਾਂ ਦਾ ਹੁੰਦਾ, ਜਦੋਂ ਇਹਨਾਂ ਨੇ ਗੋਰਿਆਂ ਨੇ ਬੰਦੇ ਚਾੜ੍ਹ ਤੇ ਗੱਡੀ, ਆਖੇ ਜੀ ਇਹਨੂੰ ਮੈਂਟਲ ਹੈਲਥ ਆ। ਸਾਡੇ ਵਰਗੇ ਕਿਸੇ ਬੰਦੇ ਨੇ ਸ਼ਕਲ ਵਾਲੇ ਨੇ ਚਾੜ੍ਹ ਤੇ, ਇਹ ਜੀ ਇਹ ਤਾਂ ਜੀ ਅੱਤਵਾਦੀ ਆ, ਇਹ ਤਾਂ ਜੀ ਫਲਾਨਾ ਜੀ, ਇਹ ਤਾਂ ਧਮਕੜਾ। And I've been seeing this a lot, man. ਇਹ ਪਲੀਜ਼ ਮੇਰੀ ਰਿਕੁਐਸਟ ਆ ਤੁਹਾਨੂੰ, ਜਿੱਥੇ ਵੀ ਆਪਣੇ ਬੰਦੇ ਦੀ ਵੀਡੀਓ ਦੀਂਹਦੀ ਆ ਨਾ, ਉਹ ਗੋਰੇ ਦੀ ਨਿਊਜ਼ ਚੈਨਲ ਦੀ ਫੋਟੋ ਜ਼ਰੂਰ ਉੱਥੇ ਲਾਓ ਤੇ ਪੁੱਛੋ, "What do you have to say about this one?" ਮੈਂ ਤੁਹਾਨੂੰ ਇੱਦਾਂ ਹੀ ਆਪਣੇ ਜਿੰਨਾ ਤੁਸੀਂ ਜ਼ਿਆਦਾ ਇਸ ਚੀਜ਼ ਨੂੰ ਹਨਾ ਸ਼ੇਅਰ ਕਰੋਗੇ ਜਾਂ ਕੁਐਸਚਨ ਐਸਕ ਕਰੋਗੇ, ਤੁਹਾਡੇ ਤੋਂ ਉਨਾ ਹੀ ਭਾਰ ਤੁਹਾਡੇ ਤੋਂ ਥੋੜਾ ਘਟਣਾ ਤੁਹਾਡੀ ਕਮਿਊਨਿਟੀ। ਨਹੀਂ ਤਾਂ ਤੁਹਾਨੂੰ ਬਾਈ ਜੀ, ਆ ਮੈਂ ਵੀਡੀਓ ਦੇਖੀ ਆ, ਉਹ ਕੋਈ ਸਿੱਖ ਬੰਦਾ ਗਿਆ, ਕਹਿੰਦਾ ਉਹ ਪਤਾ ਨਹੀਂ ਕਿਹੜੇ ਟਰੱਕ ਸਟਾਪ ਤੇ ਗਿਆ, ਤਾਂ ਗੋਰੀ ਉਹਨੂੰ ਕਹਿੰਦੀ, "Are you Sikh?" ਕਹਿੰਦਾ, "ਹਾਂ, ਮੈਂ ਸਿੱਖ ਆ।" ਕਹਿੰਦਾ ਭਾਵੇਂ ਉਹ ਮੂੰਹ ਵੱਟ ਕੇ ਪਰੇ ਨੂੰ ਹੋ ਕੇ ਲੰਘ ਗਈ। I'm telling you, ਹੁਣ ਤੁਹਾਡੇ ਆ ਇਹ ਨਾ ਸਮਝੋ ਵੀ ਐਕਸੀਡੈਂਟ ਹੋ ਕੇ ਵੀ ਗੱਲ ਖਤਮ ਆ। ਤੁਹਾਨੂੰ ਪਤਾ ਨਹੀਂ ਵੀ ਤੁਹਾਡੇ ਨਾਲ ਕੀ ਕੀ ਹੋਣਾ ਹੁਣ ਇਸ ਐਕਸੀਡੈਂਟ ਕਰਕੇ। ਪਰ ਜੇ ਤੁਸੀਂ you start highlighting ਉਹ ਗੋਰੇ ਨੇ ਜੋ ਕੀਤਾ ਹਨਾ, ਤੇ ਆਪ ਦੇ ਫੋਨ 'ਚ ਵੀ ਉਹ ਰੱਖ ਲਓ ਫੋਟੋ। ਜੇ ਕੋਈ ਤੁਹਾਨੂੰ ਕਹਿੰਦਾ ਹਨਾ ਵੀ ਉਹ ਤੁਹਾਡੇ ਬੰਦੇ ਨੇ ਬੰਦਾ ਬੰਦੇ ਮਾਰਤੇ, ਮੋਹਰੇ ਉਹਦੇ ਕੱਢ ਕੇ ਗੋਰੇ ਦੀ ਫੋਟੋ, ਤਾਂ ਇਹਦੇ ਬਾਰੇ ਕੀ ਕਹਿਣਾ ਬਾਈ? ਬੋਲਣਾ ਤਾਂ ਫਿਰ ਨਾ ਸਾਰਿਆਂ ਬਾਰੇ ਬੋਲੋ, ਇੱਕ ਕੌਮ ਬਾਰੇ ਥੋੜੀ। ਯਾਰ ਇੱਥੇ ਤੇ ਲੋਕ ਐਡੇ, ਕੀ ਮੈਂ ਹੁਣ ਇਹਨਾਂ ਨੂੰ ਕਹਾਂ ਬਈ, ਇਹ ਨਾ ਭੇਡ ਚਾਲ ਚੱਲਦੇ ਆ ਇੱਥੇ ਜ਼ਿਆਦਾ। You know it's a freaking cult, right? ਇਹ ਨਾ ਭੇਡ ਚਾਲ ਆ ਇਹਨਾਂ ਦੀ, ਚੱਲਦੇ ਨੇ ਇਹ ਵੀ ਇੱਥੋਂ ਆ ਆਹ ਚੀਜ਼, ਆਹ ਮੁੱਦਾ ਭਕਿਆ ਆ, ਇਹਦੇ ਬਾਰੇ ਮੈਨੂੰ ਕੁਝ ਬੋਲ ਲੈਣ ਦਿਓ, ਮੈਨੂੰ ਮਾੜੇ ਮੋਟੇ ਵਿਊ ਆ ਜਾਣੇ ਆ, ਮੈਨੂੰ ਮਾੜੇ ਮੋਟੇ ਫਾਲੋਅਰ ਗੇਨ ਹੋ ਜਾਣੇ ਆ, ਮੇਰਾ ਅਕਾਊਂਟ ਮਾੜਾ ਮੋਟਾ ਨੋਟਿਸ ਹੋ ਜਾਣਾ ਆ, ਰਾਈਟ? ਕੀਤਾ ਦੋਵਾਂ ਡਰਾਈਵਰਾਂ ਨੇ ਸੇਮ ਹੀ ਆ, ਚਾਹੇ ਜਿਵੇਂ ਮਰਜ਼ੀ ਕਹਿ ਲਓ। ਹੁਣ ਤੁਸੀਂ ਕੀਤਾ, ਇੱਕ ਨੇ ਗਲਤੀ ਕੀਤੀ ਆ, ਚੱਲ ਉਹਨੇ ਉਹਨੇ ਜਾਣ ਕੇ ਗਲਤੀ ਕੀਤੀ ਆ, ਉਹ ਜਿਹੜੀ ਕਿ ਅਵੋਇਡ ਕੀਤੀ ਜਾ ਸਕਦੀ ਸੀ, ਪਰ ਉਹਦੇ ਪਿੱਛੇ ਉਹਦੇ ਕੋਈ ਇੰਟੈਂਸ਼ਨ ਨਹੀਂ ਸੀ ਵੀ ਮੈਂ ਕਿਸੇ ਦੀ ਜਾਨ ਲੈਣੀ ਆ। ਇੱਕ ਨੇ ਜਾਣ ਬੁੱਝ ਕੇ ਗਲਤੀ ਕੀਤੀ ਆ ਤੇ ਉਹਨੇ ਜਾਣ ਬੁੱਝ ਕੇ, ਉਹਨੂੰ ਹੰਡਰਡ ਪਰਸੈਂਟ ਪਤਾ ਸੀ ਮੈਂ ਇਹਦੇ ਵਿੱਚ ਟਰਾਲਾ ਮਾਰੂੰਗਾ, ਟਰਾਲਾ ਮਾਰਿਆ ਕਿਸੇ ਦੇ ਵਿੱਚ, ਉਹਨੂੰ ਪਤਾ ਸੀ ਮੈਂ ਇਹਦੀ ਜਾਨ ਲੈਣੀ, ਉਹਨੇ ਜਾਨ ਲਈ ਉਹ ਬੰਦੇ ਦੀ। ਪਰ ਉਹਦੇ ਬਾਰੇ ਕੋਈ ਟਾਕ ਨਹੀਂ ਹੈਗੀ ਬਾਬੇ, ਉਹ ਇੰਟਰਨੈਟ ਤੇ ਕੋਈ ਨਹੀਂ ਬੋਲ ਰਿਹਾ ਉਹਦੇ ਬਾਰੇ, ਕੋਈ ਨਹੀਂ ਵੀਡੀਓ ਪਾ ਰਿਹਾ, ਆਪਣੇ ਬੰਦੇ ਵੀ ਨਹੀਂ ਪਾ ਰਹੇ। ਬਣਾਓ ਉਹਦੀ ਵੀਡੀਓ ਉਸਤਾਦ, ਬਣਾਓ। ਜਿੰਨੇ ਜਿੰਨੇ ਤੁਸੀਂ ਇੱਥੇ ਟਿਕਟੋਕ ਤੇ ਇੱਕ ਦੂਜੇ ਦੇ ਨਾਲ ਮਾਂ ਭੈਣ ਇੱਕ ਕਰਦੇ ਹੋ ਨਾ, ਓਏ ਭਰਾ, ਉਹਦੀ ਵੀਡੀਓ ਬਣਾ ਕੇ ਪਾਓ ਬਈ ਇਹਦੇ ਬਾਰੇ ਕੀ ਕਹਿਣਾ। ਆਪਣੇ ਬਾਰੇ ਤਾਂ ਸਾਰੇ ਬੋਲੀ ਜਾਂਦੇ ਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ, ਇਹ ਵੀ ਦੱਸੋ। ਦੋਵੇਂ ਟਰੱਕਰਸ ਨੇ, ਬਟ ਆਪਣੇ ਰਾਈਟ now please ਥੋੜੇ ਦਿਨਾਂ ਲਈ ਹੈ ਨਾ ਉਹਦੀ ਵੀਡੀਓ ਪਾਓ। ਜਿੰਨੇ ਜ਼ਿਆਦਾ ਤੁਸੀਂ ਪਾਉਂਗੇ ਨਾ, ਯਾਰ ਮੈਂ ਗੋਰੇ ਦੇਖੇ ਨੇ ਇੱਕ ਦੋ ਉਹਦੀ ਦੂਜੇ ਗੋਰੇ ਦੀ ਵੀਡੀਓ ਪਾਈ ਉਹਨਾਂ ਨੇ, ਆਪਣੇ ਬੰਦੇ ਕਿਸੇ ਕੋਈ ਨਹੀਂ ਪਾ ਨਹੀਂ ਸਕਦੇ, ਤੁਸੀਂ ਨਹੀਂ ਵੀਡੀਓ ਪਾ ਸਕਦੇ ਕਿ ਆਪਣਿਆਂ ਦੇ ਆਪਣਿਆਂ ਦੇ ਨਾਲ ਤੁਸੀਂ ਬਹਿ ਕੇ ਸਾਰਾ ਦਿਨ ਮਾਂ ਭੈਣ ਇੱਕ ਕਰਦੇ ਹੋ ਟਿਕਟੌਕ ਦੇ ਉੱਤੇ ਲਾਈਵ ਬੈਠ ਕੇ, ਜਾਂ ਕਿਵੇਂ ਵੀ ਆ ਮੈਚ ਹੀ ਲਾਈ ਜਾਂਦੇ ਹੋ। ਹੋਰ ਕੋਈ ਇੱਕ ਕੰਮ ਕਰ ਲਓ ਆਪ ਦੀ ਕਮਿਊਨਿਟੀ ਲਈ ਮਾੜਾ ਜਿਹਾ। ਮੈਂ ਤੁਹਾਨੂੰ ਦੱਸ ਰਿਹਾ, ਜਿੰਨੇ ਜ਼ਿਆਦਾ ਤੁਸੀਂ ਟਿਕਟੌਕ ਤੇ ਹੈਗੇ ਨਾ, ਜਿੰਨੀ ਉਹਦੀ ਗੱਲ ਬਾਹਰ ਕੱਢੋਗੇ ਉਨੀ ਉਹ ਸਪਰੈਡ ਹੋਣੀ ਆ ਤੇ ਉਨੀ ਇਹ ਦੂਜੇ ਲੋਕਾਂ ਤੋਂ ਵੀ ਪਹੁੰਚਣੀ ਆ। ਫਿਰ ਥੋੜੀ ਬਹੁਤੀ ਸਾਲਿਆਂ ਦੇ ਦਿਮਾਗ 'ਚ ਤਾਂ ਮਾੜੀ ਮੋਟੀ ਗੱਲ ਪਾਊਗੀ ਵੀ ਭਾਈ ਚੱਲ ਜੇ ਇੱਕ ਨੇ ਆਹ ਕਾਂਡ ਕੀਤਾ, ਸਾਡੇ ਵਾਲੇ ਨੇ ਵੀ ਕੀਤਾ ਆ। ਇਹ ਜ਼ਰੂਰੀ ਨਹੀਂ ਹੁੰਦਾ ਵੀ ਇਹ ਜਿਹੜੇ ਇਹ ਲੱਗੇ ਹੋ ਨਾ ਕਹਿਣ ਵੀ ਇਹਨਾਂ ਨੂੰ ਇਹਨਾਂ ਨੂੰ ਕਿਸੇ ਨੂੰ ਕੰਮ ਨਹੀਂ ਕਰਨਾ ਆਉਂਦਾ, ਇੱਥੋਂ ਦੂਜੇ ਇਲੀਗਲ ਆਏ ਆ। These guys are acting like ਬਸ ਜਿਹੜੇ ਇਲੀਗਲ ਆਏ ਆ ਇੱਥੇ ਉਹਨਾਂ ਤੋਂ ਹੀ ਐਕਸੀਡੈਂਟ ਹੁੰਦੇ ਆ। ਸ਼ਰਾਬ ਇਹ ਅਖੇ ਕੁਝ ਫੋਲੋ ਨਹੀਂ ਕਰਦੇ, ਹਰੇਕ ਸ਼ਰਾਬ ਦੀ ਬੋਤਲ ਤੇ ਲਿਖਿਆ don't drink and drive, ਕੋਈ ਰੂਲ ਫੋਲੋ ਕਰਦਾ? ਜਿੰਨੇ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਆ ਜਾਂ ਭੰਗ ਪੀ ਕੇ ਗੱਡੀਆਂ ਚਲਾਉਂਦੇ ਆ ਇਹ ਗੋਰੇ, ਕੋਈ ਰੂਲ ਫੋਲੋ ਕਰਦਾ? ਇਦਾਂ ਤਾਂ ਫਿਰ ਕਹਿਣ ਨੂੰ ਬਹੁਤ, ਇਦਾਂ ਤਾਂ ਫਿਰ ਬਹੁਤ ਡੂੰਘੀਆਂ ਗੱਲਾਂ ਆਪਾਂ ਬਹੁਤ ਪਿੱਛੇ ਤੱਕ ਜਾ ਸਕਦੇ ਹਾਂ, ਪਰ ਰਾਈਟ now just ਆ ਫੋਟੋ ਮੈਂ ਇੱਥੇ ਲਾ ਦੇਣੀ ਆ ਬਾਈ, ਇਹਦਾ ਸਕਰੀਨਸ਼ਾਟ ਮਾਰ ਲਿਓ and start asking the question bro, ਕਿ ਲਾਈਕ ਜੇ ਸਾਡੇ ਵਾਲੇ ਨੂੰ ਤੁਸੀਂ ਕਹੀ ਜਾਂਦੇ ਹੋ ਆ, ਤੁਹਾਡੇ ਵਾਲੇ ਬਾਰੇ ਤੁਹਾਡਾ ਕੀ ਵਿਚਾਰ ਆ? Don't be hypocrite, do not be hypocrite. ਗਾਲਾਂ ਗੂਲਾਂ ਕਿਸੇ ਨੂੰ ਕੱਢਿਓ ਨਾ ਫਿਰ, ਲਾਈਕ you know ਜੇ ਬੋਲਣਾ ਬਾਈ ਦੋਵੇਂ ਦੋਵੇਂ ਦੋਨੇ ਪਾਸਿਓਂ ਗੱਲ ਕਰੋ, ਨਹੀਂ ਤਾਂ ਫਿਰ ਇੱਕ ਨੂੰ ਵੀ don't worry, ਫਿਰ ਉਹਨੂੰ ਵੀ ਐਕਸੀਡੈਂਟ ਸਮਝ ਕੇ ਫਿਰ ਉਹਨੂੰ ਵੀ ਛੱਡੋ ਐਂਡ ਮੂਵ ਔਨ। ਨਾਟ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਜੇ ਇੱਕ ਨੇ ਗਲਤੀ ਕੀਤੀ ਆ, ਡਜ਼ਨਟ ਮੀਨ ਸਾਰੀ ਸਾਰੀ ਕੌਮ ਉਹਦਾ ਜੁਰਮਾਨਾ ਭਰੇ। ਬਸ ਹੋਣਾ ਇਦਾਂ ਹੀ ਆ ਤੁਹਾਡੇ ਨਾਲ, ਤੁਹਾਨੂੰ ਸਾਰਿਆਂ ਨੂੰ ਭੁਗਤਾਨ ਭਰਨਾ ਪੈਣਾ ਜਾਂ ਤੁਸੀਂ question or unless if you start asking question.
ਮੇਰੀਆਂ ਗੱਲਾਂ ਦਾ ਸ਼ਾਇਦ ਗੁੱਸਾ ਵੀ ਲੱਗੇ, ਪਰ ਲੱਗੀ ਜਾਵੇ, I don't care, but I don't see ਸਾਡੇ ਵਾਲੇ ਇੱਕ ਨੂੰ ਘੜੀਸੀ ਜਾਂਦੇ ਆ, ਦੂਜੇ ਦੀ ਗੱਲ ਕੋਈ ਕਰ ਹੀ ਨਹੀਂ ਰਿਹਾ, ਕਿਉਂਕਿ ਅੱਧਿਆਂ ਨੂੰ ਪਤਾ ਹੀ ਨਹੀਂ, ਅੱਸੀ ਨੱਬੇ ਪਰਸੈਂਟ ਲੋਕਾਂ ਨੂੰ ਇਸ ਇਨਸੀਡੈਂਟ ਬਾਰੇ ਪਤਾ ਹੀ ਨਹੀਂ, because ਇਹ ਹਾਈਲਾਈਟ ਹੀ ਨਹੀਂ ਹੋਇਆ। ਇਹਨੂੰ ਹਾਈਲਾਈਟ ਕਰਨਾ ਕਿਹਨੇ ਆ? ਤੁਸੀਂ ਕਰਨਾ। ਹੁਣ ਤੁਸੀਂ ਕਰੋ ਸ਼ੇਅਰ, ਪਾਓ ਵੀਡੀਓਜ਼ ਤੇ ਪੁੱਛੋ ਸਵਾਲ ਬਈ ਇਹਦੇ ਬਾਰੇ ਕਿਉਂ ਨਹੀਂ ਬੋਲਿਆ ਜਾ ਰਿਹਾ, ਸਾਡੇ ਬਾਰੇ ਕਿਉਂ ਬੋਲਿਆ ਜਾ ਰਿਹਾ? ਕਿਉਂ? ਕਿਉਂਕਿ ਉਹ ਇਲੀਗਲ ਇਮੀਗ੍ਰੈਂਟ ਸੀਗਾ, ਕੈਲੀਫੋਰਨੀਆ ਤੋਂ ਲਾਇਸੈਂਸ ਲਿਆ ਸੀ ਉਹਨੇ। ਤਾਂ ਪੁੱਛੋ ਸਵਾਲ।